ਚਾਹੇ ਉਹ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਵੇ, ਚਾਹੇ ਦੀਦਾਰ ਸਿੰਘ ਨਲਵੀ ਹੋਵੇ, ਚਾਹੇ ਝੀਂਡਾ ਹੋਵੇ, ਜਗਜੀਤ ਜਗਦੀਸ਼ ਸਿੰਘ ਝੀਂਡਾ, ਜਾਂ ਉਸ ਤੋਂ ਬਾਅਦ ਜਿੰਨੇ ਵੀ ਮਹੰਤ ਕਰਮ ਕਮਲਜੀਤ ਕਰਮਜੀਤ ਸਿੰਘ, ਇਹ ਸਾਰੇ ਬੰਦੇ ਜਿਹੜੇ ਆ ਇਹ ਹੱਥ ਠੋਕੇ ਬਣ ਗਏ ਸੀ। ਇਹ ਪਹਿਲਾਂ ਹੁੱਡਾ ਸਰਕਾਰ ਤੇ ਬਾਅਦ ਦੇ ਵਿੱਚ ਇਹਨਾਂ ਨੇ ਜੋ ਖੱਟੜ ਸਰਕਾਰ ਨਾਲ ਮਿਲ ਕੇ ਤੇ ਆਰਐਸਐਸ ਦੀ ਸ਼ਹਿ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੁਰਧਾਮਾਂ ਦੇ ਉੱਤੇ ਆਪ ਹੀ ਪ੍ਰਬੰਧ ਜਿਹੜਾ ਉਹਨਾਂ ਨੂੰ ਸੌਂਪ ਦਿੱਤਾ, ਇਹਨਾਂ ਨੂੰ ਸਮਝ ਹੀ ਨਹੀਂ ਲੱਗੀ। ਇਹ ਸਿਰਫ ਪ੍ਰਧਾਨਗੀਆਂ ਤੇ ਜਨਰਲ ਸਕੱਤਰੀਆਂ ਵਾਸਤੇ ਲੜਦੇ ਰਹਿ ਗਏ। ਅਜੇ ਵੀ ਸ਼ਾਇਦ ਇਹਨਾਂ ਨੂੰ ਸੁਰਤ ਨਾ ਆਵੇ ਕਿ ਤੁਸੀਂ ਦੇਖੋ ਕਿ ਅੱਜ ਜਿਹੜਾ ਪ੍ਰਬੰਧ ਗੁਰੂ ਘਰ ਦਾ ਇੱਕ ਗੁਰਸਿੱਖਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਪ੍ਰਬੰਧ ਸੀ, ਕਦੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਕਿ ਉੱਥੋਂ ਦੀ ਹਰਿਆਣਾ ਸਰਕਾਰ ਦੀ ਕੋਈ ਜ਼ਰੂਰਤ ਤੋਂ ਪੈ ਜਾਵੇ ਕਿ ਉਹ ਕਿਸੇ ਗੁਰਧਾਮ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰ ਸਕੇ। ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕਰਨਾ, ਸੰਗਤਾਂ ਲਈ ਜਿਹੜਾ ਨਿਤਮਰਾ ਜ਼ਿੰਦਗੀ ਦੇ ਵਿੱਚ ਜੋ ਵੀ ਕੜਾਹ ਪ੍ਰਸ਼ਾਦ ਤੋਂ ਲੈ ਕੇ ਹਰ ਤਰ੍ਹਾਂ ਦੇ ਪ੍ਰਬੰਧ ਸੁਚਾਰੂ ਢੰਗ ਨਾਲ ਚਲਾਉਣ ਲਈ ਪੈਸੇ ਦੀ ਜ਼ਰੂਰਤ ਹੈ, ਔਰ ਜਿਹੜਾ ਦਸਵੰਧ ਸੰਗਤਾਂ ਗੁਰੂ ਦੀ ਗੋਲਕ ਵਿੱਚ ਪਾਉਂਦੀਆਂ ਉਹਦੇ ਉੱਤੇ ਸਿੱਧੇ ਰੂਪ ਵਿੱਚ ਸਰਕਾਰ ਨੇ ਕਬਜ਼ਾ ਕਰ ਲਿਆ।
ਤਾਂ ਸਭ ਤੋਂ ਪਹਿਲਾਂ ਜੋ ਚੁਣੌਤੀ ਦਿੱਤੀ ਸੀ ਤਾਂ ਉਹ ਐਡਵੋਕੇਟ ਬਾਠ ਰਾਹੀਂ ਇੱਕ ਫਤਿਹਗੜ੍ਹ ਸਾਹਿਬ ਤੋਂ ਸੱਜਣ ਸਨ, ਸਿੱਖ ਸਨ, ਉਹਨਾਂ ਨੇ Punjab and Haryana High Court 'ਚ ਪਹਿਲੀ ਵਾਰੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਜਿਹੜਾ ਬਿੱਲ ਲੈ ਕੇ ਆਈ ਸੀ ਹਰਿਆਣਾ ਸਰਕਾਰ ਵਿਧਾਨ ਸਭਾ ਦੇ ਵਿੱਚ, ਹੁੱਡਾ ਸਰਕਾਰ, ਤਾਂ ਉਸ ਨੂੰ ਚੁਣੌਤੀ ਦਿੱਤੀ ਸੀ।
ਹਾਂਜੀ ਹਾਂਜੀ, ਹਾਂਜੀ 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 ਹੂੰ ਹੂੰ
ਮੁੜ ਕੇ ਕੇਸ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ 'ਚ ਜਾ ਕੇ ਹਰਿਆਣਾ ਦੇ ਜਿਹੜੇ ਪ੍ਰਮੁੱਖ ਸਿੱਖ ਆਗੂ ਨੇ, ਜਿਨ੍ਹਾਂ ਦਾ ਆਪਾਂ ਹੁਣੇ ਨਾਂ ਲੈ ਰਹੇ ਹਾਂ, ਇਹਨਾਂ ਨੇ ਹੀ ਲੜਾਈ ਲੜੀ ਤੇ ਇਹ ਆਪਣੀ ਕਮੇਟੀ ਬਣਾਉਣ 'ਚ ਕਾਮਯਾਬ ਹੋ ਗਏ।
ਹਾਂਜੀ ਹੂੰ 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 ਹੂੰ
ਕਮੇਟੀ ਬਣਾਉਣ 'ਚ ਤਾਂ ਕਾਮਯਾਬ ਹੋ ਗਏ ਇਹ, ਪਰ ਹੁਣ ਤੱਕ ਆਮ ਚੋਣਾਂ ਤੱਕ ਨਹੀਂ ਕਰਵਾ ਸਕੇ।
ਇਹਨਾਂ ਆਗੂਆਂ ਨੂੰ ਬੜਾ ਗੁੱਸਾ ਲੱਗੇਗਾ ਮੇਰੀ ਗੱਲ ਇਸ ਇੰਟਰਵਿਊ ਤੋਂ ਬਾਅਦ, ਪਰ ਮੈਂ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਦਾਦੂਵਾਲ ਜੀ ਨੂੰ ਜਾਂ ਜਿਹੜੇ ਝੀਂਡਾ ਸਾਹਿਬ ਨੇ ਜਾਂ ਨਲਵੀ ਸਾਹਿਬ ਨੇ ਜਾਂ ਸੰਧ ਸਾਹਿਬ ਨੇ, ਜਿੰਨੇ ਵੀ ਸਾਹਿਬ ਨੇ, ਇਹਨਾਂ ਨੂੰ ਆਪਣਾ ਆਤਮ ਮੰਥਨ ਕਰਨ ਦੀ ਲੋੜ ਹੈਗੀ ਕਿ ਨਹੀਂ ਹੈਗੀ?
ਜੀ ਹੂੰ ਜੀ।
ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਹੈ ਕਿ ਸਾਡੇ ਗੁਰਧਾਮਾਂ ਦੇ ਵਿੱਚ ਜਿਹੜਾ ਬੀਜੇਪੀ ਦੀ ਦਖਲਅੰਦਾਜ਼ੀ ਹੈ, ਚਾਹੇ ਪਵਿੱਤਰ ਗੁਰਧਾਮ ਹੈ ਜਿਨ੍ਹਾਂ ਦੇ ਉੱਤੇ ਤੁਸੀਂ ਦੇਖੋ ਕਿ ਕਬਜ਼ੇ ਕੀਤੇ ਗਏ ਨੇ, ਚਾਹੇ ਉਹ ਉੱਤਰਾਖੰਡ ਹੋਵੇ, ਚਾਹੇ ਆਪਣੇ ਉਧਰ ਚਲੇ ਜਾਈਏ ਉੜੀਸਾ ਵਾਲੇ ਪਾਸੇ ਚਲੇ ਜਾਈਏ, ਹਰ ਜਗ੍ਹਾ ਦੇ ਉੱਤੇ ਜਿਹੜਾ ਇਸ ਤਰੀਕੇ ਦੀ ਇਹਨਾਂ ਦੀ ਬਦਨੀਤੀ ਹੈ। ਅਸੀਂ ਕੇਂਦਰ ਸਰਕਾਰ ਨੂੰ ਇਸੇ ਕਰਕੇ ਚੇਤਾਵਨੀ ਦੇ ਰਹੇ ਹਾਂ ਕਿ ਤੁਸੀਂ ਭਾਈ ਕਾਂਗਰਸ ਤੋਂ ਸਬਕ ਸਿੱਖੋ। ਕਾਂਗਰਸ ਨੇ ਸਿੱਖਾਂ ਦੇ ਗੁਰਧਾਮਾਂ ਦੇ ਉੱਤੇ ਹਮਲੇ ਕੀਤੇ, ਸਿੱਖ ਨਸਲਕੁਸ਼ੀ ਕੀਤੀ ਤੇ ਅੱਜ ਉਹਨੂੰ ਇਹੋ ਜਿਹਾ ਸਰਾਪ ਲੱਗਾ ਕਿ ਅੱਜ ਕਾਂਗਰਸ ਕਈ ਦਹਾਕੇ ਤੱਕ ਪਛੜ ਗਈ ਹੈ।
Dainik Savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਬੈਂਕ ਖਾਤੇ ਸੀਜ਼ ਹੋ ਗਏ ਨੇ, ਸੀਲ ਹੋ ਗਏ ਨੇ। ਅਜਿਹਾ ਹਰਿਆਣਾ ਸਰਕਾਰ ਨੇ ਕੀਤਾ ਹੈ। ਹਰਿਆਣਾ ਸਰਕਾਰ ਦੇ ਐਡੀਸ਼ਨਲ ਚੀਫ ਸਕੱਤਰ ਦੇ ਹੁਕਮਾਂ ਤਹਿਤ ਹੋਇਆ ਹੈ। ਇਹ ਹੁਕਮ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫਰਵਰੀ ਮਹੀਨੇ ਦੇ ਇੱਕ ਵਿਨਰ ਸਿੰਘ ਨਾਮ ਦੇ ਵਿਅਕਤੀ ਦੇ ਇੱਕ ਕੇਸ ਦੇ ਵਿੱਚ ਆਏ ਇੰਟਰਿਮ ਆਰਡਰ ਦਾ ਜਿਹੜਾ ਹੈ ਆਸਰਾ ਲੈ ਕੇ ਕੀਤਾ ਗਿਆ ਹੈ। ਪਰ ਅਜਿਹੇ 'ਚ ਹਰਿਆਣਾ ਕਮੇਟੀ ਘੋਰ ਵਿੱਤੀ ਸੰਕਟ 'ਚ ਘਿਰਦੀ ਨਜ਼ਰ ਆ ਰਹੀ ਹੈ। ਗੁਰਦੁਆਰਾ ਸਾਹਿਬਾਨ ਦੇ ਵਿੱਚ ਮੈਨੇਜਮੈਂਟ ਲਈ, ਪ੍ਰਬੰਧਾਂ ਲਈ, ਲੰਗਰ ਤੱਕ, ਕੜਾਹ ਪ੍ਰਸ਼ਾਦ ਦੀ ਦੀ ਤਿਆਰੀ ਤੱਕ, ਗੁਰਦੁਆਰਾ ਸਥਾਨਾਂ ਦੇ ਹੋਰ ਪ੍ਰਬੰਧਾਂ ਨੂੰ ਲੈ ਕੇ ਪੈਸਾ ਸ਼ਾਇਦ ਹੁਣ ਬੈਂਕਾਂ 'ਚੋਂ ਜਿਹੜਾ ਹਰਿਆਣਾ ਕਮੇਟੀ ਲਈ ਵਰਤਣਾ ਔਖਾ ਹੋ ਜਾਏਗਾ। ਜੋ ਗੋਲਕ 'ਚ ਮੱਥਾ ਟਿਕਾਈ ਹੈ, ਸ਼ਾਇਦ ਉਸ ਨਗਦ ਪੈਸੇ ਨਾਲ ਹੀ ਖਰਚੇ ਚਲਾਣੇ ਪੈ ਰਹੇ ਨੇ ਜਾਂ ਪੈਣੇ ਅਗਲੇ ਦਿਨਾਂ 'ਚ ਪੈਣਗੇ, ਜਦੋਂ ਤੱਕ ਇਹ ਹੁਕਮ ਜਿਹੜੇ ਨੇ ਇਹ ਅਸਰ ਅੰਦਾਜ਼ ਰਹਿਣਗੇ। ਅਜਿਹੇ 'ਚ ਇਹਦੇ ਸਿਆਸੀ ਅਰਥ ਵੀ ਨਿਕਲਦੇ ਨੇ, ਕਿਉਂਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਨ੍ਹੀਂ ਦਿਨੀਂ ਪੰਜਾਬ ਬਚਾਓ ਯਾਤਰਾ ਨਾਲ ਪੰਜਾਬ 'ਚ ਥਾਂ-ਥਾਂ ਘੁੰਮ ਰਹੇ ਨੇ। ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਜਾਂਦੇ ਨੇ ਤਾਂ ਆਪਣੇ ਸੰਬੋਧਨ ਵਿੱਚ ਜਿੱਥੇ ਕਾਂਗਰਸ ਦੀ ਨਿੰਦਿਆ ਕਰਦੇ ਨੇ, ਆਮ ਆਦਮੀ ਪਾਰਟੀ ਦੀ ਨਿੰਦਿਆ ਕਰਦੇ ਨੇ, ਉੱਥੇ ਹੀ ਉਹ ਆਪਣੇ ਪੁਰਾਣੇ ਭਾਈਵਾਲ ਭਾਰਤੀ ਜਨਤਾ ਪਾਰਟੀ ਦੀ ਨਿੰਦਿਆ ਇਹ ਕਹਿ ਕੇ ਕਰਦੇ ਨੇ ਕਿ ਉਹਨਾਂ ਨੇ ਸਾਡੇ ਗੁਰਧਾਮਾਂ ਦੇ ਉੱਤੇ ਕਬਜ਼ੇ ਕਰ ਲਏ ਨੇ। ਉਹਨਾਂ ਦਾ ਸਿੱਧਾ ਇਸ਼ਾਰਾ ਹੁੰਦਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਦੋ ਹਜ਼ਾਰ ਚੌਦਾਂ, ਜਿਸ ਦੇ ਤਹਿਤ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਂਦ ਵਿੱਚ ਆਈ। ਤਾਂ ਇਸ ਤੋਂ ਇਸ ਜੋ ਜੋ ਸੁਖਬੀਰ ਸਿੰਘ ਬਾਦਲ ਵਾਰ-ਵਾਰ ਦੁਹਾਈ ਦੇ ਰਹੇ ਨੇ ਤੇ ਹੁਣ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਬੈਂਕ ਖਾਤੇ ਹਰਿਆਣਾ ਮੈਨੇਜਮੈਂਟ ਕਮੇਟੀ ਦੇ ਸੀਲ ਕਰ ਦਿੱਤੇ ਗਏ ਨੇ। ਤਾਂ ਨਾ ਸਿਰਫ ਸੁਖਬੀਰ ਸਿੰਘ ਬਾਦਲ ਦੀ ਇਸ ਸਟੇਟਮੈਂਟ ਨੂੰ, ਇਸ ਬਿਆਨ ਨੂੰ ਬਲ ਮਿਲਦਾ ਹੈ, ਉੱਥੇ ਹੀ ਹਰਿਆਣਾ ਵਿਚਲੇ ਜਿੰਨੇ ਵੀ ਇਤਿਹਾਸਕ ਤੇ ਹਰਿਆਣਾ ਕਮੇਟੀ ਦੇ ਤਹਿਤ ਆਉਂਦੇ ਗੁਰਧਾਮ ਨੇ, ਜਿਨ੍ਹਾਂ 'ਚ ਛੇਵੀਂ ਪਾਤਸ਼ਾਹੀ ਨਾਲ ਸੰਬੰਧਿਤ ਬਹੁਤ ਸਾਰੇ ਅਸਥਾਨ ਨੇ, ਦਸਵੀਂ ਪਾਤਸ਼ਾਹੀ ਨਾਲ ਸੰਬੰਧਿਤ ਗੁਰਦੁਆਰਾ ਨਾਡਾ ਸਾਹਿਬ ਚੰਡੀਗੜ੍ਹ ਦੀ ਜ਼ੂ 'ਚ ਪੈਂਦਾ ਪੰਚਕੂਲਾ ਜ਼ਿਲ੍ਹੇ 'ਚ ਉਹ ਹੈ, ਤਾਂ ਉਹਨਾਂ ਦੇ ਪ੍ਰਬੰਧਾਂ 'ਚ ਰੱਖ ਰਖਾਵ 'ਚ ਦਿੱਕਤਾਂ ਆਉਣ ਲੱਗ ਪੈਣਗੀਆਂ। ਇਸ ਸਾਰੇ ਮੁੱਦੇ ਦੇ ਉੱਤੇ ਚਰਚਾ ਕਰਨ ਲਈ ਸਾਡੇ ਨਾਲ ਬਣੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਬੁਲਾਰੇ ਪੀਰ ਮੁਹੰਮਦ ਸਾਹਿਬ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ। ਪੀਰ ਮੁਹੰਮਦ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਪਹਿਲਾਂ ਤਾਂ ਕਿਸ ਤਰ੍ਹਾਂ ਲੈਂਦੇ ਹੋ ਜੀ? ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜਿਸ ਤਰ੍ਹਾਂ ਤੁਹਾਡੇ ਪ੍ਰਧਾਨ ਸਾਹਿਬ ਵਾਰ-ਵਾਰ ਇਹ ਜ਼ਿਕਰ ਕਰਦੇ ਆ ਰਹੇ ਨੇ ਕਿ ਸਾਡੇ ਗੁਰਦੁਆਰਿਆਂ ਤੇ ਕਬਜ਼ੇ ਕਰ ਲਏ ਨੇ ਭਾਰਤੀ ਜਨਤਾ ਪਾਰਟੀ ਨੇ, ਤਾਂ ਇਹ ਜੋ ਨਵਾਂ ਹੁਕਮ ਆਇਆ, ਹਾਲਾਂਕਿ ਤੁਹਾਡਾ ਹੁਣ ਕੋਈ ਸਿੱਧਾ ਵਾਹ ਵਾਸਤਾ ਇੱਕ ਸਿੱਖ ਹੋਣ ਦੇ ਨਾਤੇ ਤਾਂ ਵਾਹ ਵਾਸਤਾ ਰਹੇਗਾ ਹੀ ਰਹੇਗਾ, ਭਾਵੇਂ ਦੁਨੀਆ ਭਰ 'ਚ ਜਿੱਥੇ ਵੀ ਗੁਰੂ ਘਰ ਨੇ, ਪਰ ਹਰਿਆਣਾ ਦੇ ਪ੍ਰਬੰਧਾਂ ਦੇ ਵਿੱਚ ਜਿਹੜੇ ਹਰਿਆਣਾ ਦੇ ਅਸਥਾਨ ਨੇ ਉਹਨਾਂ ਦੇ ਪ੍ਰਬੰਧਾਂ ਦੇ ਵਿੱਚ ਨਾਲ ਤੁਹਾਡਾ ਵਾਹ ਵਾਸਤਾ ਤਾਂ ਨਹੀਂ ਹੈਗਾ, ਪਰ ਇੱਕ ਸਿੱਖ ਹੋਣ ਨਾਤੇ ਤੇ ਇੱਕ ਉਹ ਸਿਆਸੀ ਜਮਾਤ ਦੇ ਨੁਮਾਇੰਦੇ ਹੋਣ ਨਾਤੇ ਜਿਨ੍ਹਾਂ ਦੀ ਜੋ ਹੈ ਬੁਨਿਆਦ ਹੀ ਗੁਰਧਾਮਾਂ ਦੀ ਸੇਵਾ ਸੰਭਾਲ ਲਈ ਰੱਖੀ ਗਈ ਹੋਈ, ਅਕਾਲੀ ਦਲ ਦੀ ਮੈਂ ਗੱਲ ਕਰ ਰਿਹਾ, ਤਾਂ ਕਿਸ ਤਰ੍ਹਾਂ ਲੈਂਦੇ ਹੋ ਇਸ ਹੁਕਮ ਨੂੰ?
ਤੁਸੀਂ ਦੇਖੋ, ਆਪੇ ਹੀ ਤੁਸੀਂ ਜਿਹੜਾ ਸਵਾਲ ਕੀਤਾ ਉਹਦੇ ਵਿੱਚੋਂ ਬਹੁਤ ਸਾਰੇ ਉੱਤਰ ਜਿਹੜੇ ਆ ਉਹ ਬਣ ਜਾਂਦਾ ਹੈ। ਸਭ ਤੋਂ ਮੇਨ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਹੀ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਖੁੱਲ੍ਹੇ ਕਰਾਉਣ ਵਾਸਤੇ ਔਰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜੀਆਂ ਆਪਣੇ ਜਿਸ ਤਰੀਕੇ ਦੇ ਨਾਲ ਉਸ ਵੇਲੇ ਅੰਗਰੇਜ਼ ਨੇ ਆਪਣੇ ਹੱਥ ਵਿੱਚ ਲਿਆ ਸੀ ਤੇ ਉਸ ਪ੍ਰਬੰਧ ਨੂੰ ਗੁਰਸਿੱਖਾਂ ਦੇ ਹੱਥ ਵਿੱਚ ਦਿਵਾਉਣ ਲਈ ਇੱਕ ਜਦੋਜਹਿਦ ਕੀਤੀ ਗਈ, ਮੋਰਚੇ ਲਗਾਏ ਗਏ, ਧਰਮ ਯੁੱਧ ਮੋਰਚਾ ਉਸ ਤੋਂ ਬਾਅਦ ਫਿਰ ਆ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਲਗਾਇਆ ਗਿਆ, ਉਹਦੇ ਵਿੱਚ ਵੀ ਸੀ ਕਿ ਉਸ ਵੇਲੇ ਦੀ ਜਿਹੜੀ ਕਾਂਗਰਸ ਸਰਕਾਰ ਸੀ ਉਹ ਸਿੱਖਾਂ ਦੇ ਗੁਰਧਾਮਾਂ ਦੇ ਉੱਤੇ ਹਮਲੇ ਕਰ ਰਹੀ ਸੀ ਔਰ ਦਿੱਲੀ ਦੇ ਵਿੱਚ ਨਿਰਲੇਪ ਕੌਰ ਨੂੰ ਗਿਆਨੀ ਜੈਲ ਸਿੰਘ ਦੀ ਸ਼ਹਿ ਦੇ ਉੱਤੇ ਖੜਾ ਕਰਕੇ ਉੱਥੇ ਵੀ ਸਾਰੇ ਗੁਰੂ ਘਰਾਂ ਦੇ ਉੱਤੇ ਉਹਨਾਂ ਨੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਸੀ। ਹੁਣ ਤੁਸੀਂ ਦੇਖੋ ਕਿ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣਨ ਤੋਂ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਦੁਹਾਈ ਦਿੱਤੀ ਸੀ ਕਿ ਅਸੀਂ ਗੁਰਧਾਮਾਂ ਦੇ ਉੱਪਰ ਕਿਸੇ ਵੀ ਤਰੀਕੇ ਦਾ ਜਿਹੜਾ ਇਹ ਹਮਲਾ ਕੀਤਾ ਜਾ ਰਿਹਾ, ਉਸ ਵੇਲੇ ਦੀ ਹੁੱਡਾ ਸਰਕਾਰ ਜਾਂ ਉਸ ਤੋਂ ਬਾਅਦ ਜਿਹੜੀ ਖੱਟੜ ਸਰਕਾਰ ਬਣੀ ਹੈ, ਇਹ ਕਦੇ ਵੀ ਬਰਦਾਸ਼ਤ ਸਹਿਣਯੋਗ ਨਹੀਂ ਹੋਵੇਗਾ। ਤੇ ਤੁਸੀਂ ਦੇਖੋ ਕਿ ਜਿਹੜੇ ਸਾਡੇ ਹੀ ਉਹ ਕਹਿੰਦੇ ਨਾ ਕਿ ਆਪਣੇ ਹੀ ਜਿਹੜਾ ਲੱਕੜ ਜਿਹੜੀ ਹੁੰਦੀ ਹੈ ਉਹਦਾ ਇਸਤੇਮਾਲ ਜਦੋਂ ਦਸਤੇ ਦੇ ਰੂਪ ਦੇ ਵਿੱਚ ਕਰ ਲਿਆ ਜਾਂਦਾ ਤਾਂ ਫਿਰ ਕੁਹਾੜਾ ਜਿਹੜਾ ਉਹ ਚੱਲਦਾ। ਤੇ ਉਹ ਗੱਲ ਜਿਹੜੀ ਹੈ ਉੱਥੋਂ ਦੇ ਜਿਹੜੇ ਕੁਝ ਸਿੱਖ ਆਗੂ ਜਿਨ੍ਹਾਂ ਨੂੰ ਅਸੀਂ ਉਹ ਸਾਡੇ ਤੇ ਨੁਕਤਾਚੀਨੀ ਵੀ ਕਰਦੇ ਸੀ, ਕਹਿੰਦੇ ਸੀ ਤੁਸੀਂ ਸਾਡਾ ਨਾਮ ਲੈ ਕੇ, ਮੈਂ ਅੱਜ ਨਾਮ ਹੀ ਲਵਾਂਗਾ, ਚਾਹੇ ਉਹ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਵੇ, ਚਾਹੇ ਦੀਦਾਰ ਸਿੰਘ ਨਲਵੀ ਹੋਵੇ, ਚਾਹੇ ਝੀਂਡਾ ਹੋਵੇ, ਜਗਜੀਤ ਜਗਦੀਸ਼ ਸਿੰਘ ਝੀਂਡਾ, ਜਾਂ ਉਸ ਤੋਂ ਬਾਅਦ ਜਿੰਨੇ ਵੀ ਮਹੰਤ ਕਰਮ ਕਮਲਜੀਤ ਕਰਮਜੀਤ ਸਿੰਘ, ਇਹ ਸਾਰੇ ਬੰਦੇ ਜਿਹੜੇ ਆ ਇਹ ਹੱਥ ਠੋਕੇ ਬਣ ਗਏ ਸੀ। ਇਹ ਪਹਿਲਾਂ ਹੁੱਡਾ ਸਰਕਾਰ ਤੇ ਬਾਅਦ ਦੇ ਵਿੱਚ ਇਹਨਾਂ ਨੇ ਜੋ ਖੱਟੜ ਸਰਕਾਰ ਨਾਲ ਮਿਲ ਕੇ ਤੇ ਆਰ ਐਸ ਐਸ ਦੀ ਸ਼ਹਿ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੁਰਧਾਮਾਂ ਦੇ ਉੱਤੇ ਆਪ ਹੀ ਪ੍ਰਬੰਧ ਜਿਹੜਾ ਉਹਨਾਂ ਨੂੰ ਸੌਂਪ ਦਿੱਤਾ, ਇਹਨਾਂ ਨੂੰ ਸਮਝ ਹੀ ਨਹੀਂ ਲੱਗੀ। ਇਹ ਸਿਰਫ ਪ੍ਰਧਾਨਗੀਆਂ ਤੇ ਜਨਰਲ ਸਕੱਤਰੀਆਂ ਵਾਸਤੇ ਲੜਦੇ ਰਹਿ ਗਏ ਤੇ ਇਹਨਾਂ ਨੂੰ ਹੁਣ ਜਾ ਕੇ ਅਜੇ ਵੀ ਸ਼ਾਇਦ ਇਹਨਾਂ ਨੂੰ ਸੁਰਤ ਨਾ ਆਵੇ ਕਿ ਤੁਸੀਂ ਦੇਖੋ ਕਿ ਅੱਜ ਜਿਹੜਾ ਪ੍ਰਬੰਧ ਗੁਰੂ ਘਰ ਦਾ ਇੱਕ ਗੁਰਸਿੱਖਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਪ੍ਰਬੰਧ ਸੀ, ਕਦੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਕਿ ਉੱਥੋਂ ਦੀ ਹਰਿਆਣਾ ਸਰਕਾਰ ਦੀ ਕੋਈ ਜ਼ਰੂਰਤ ਪੈ ਜਾਵੇ ਕਿ ਉਹ ਕਿਸੇ ਗੁਰਧਾਮ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰ ਸਕੇ। ਪਰ ਅੱਜ ਤੁਸੀਂ ਦੇਖੋ ਸਾਰੇ ਅਕਾਊਂਟ ਸੀਜ਼ ਕਰ ਦਿੱਤੇ ਗਏ। ਜਿਹੜੇ ਬੰਦੇ ਦਾ ਤੁਸੀਂ ਨਾਂ ਲੈਂਦੇ ਹੋ ਉਹ ਸਾਰੇ ਲੋਕ ਸਰਕਾਰੀ ਜੋ ਇਸ਼ਾਰੇ ਨੇ ਉਹਨਾਂ ਦੇ ਉੱਤੇ ਹੀ ਚੱਲ ਕੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਨੇ। ਸੋ ਇਹ
ਐਡੀਸ਼ਨਲ ਚੀਫ ਸੈਕਟਰੀ ਦੀ ਗੱਲ ਕਰ ਰਹੇ ਤੁਸੀਂ,
ਮੈਂ ਐਡੀਸ਼ਨਲ ਚੀਫ ਸੈਕਟਰੀ ਤੋਂ ਲੈ ਕੇ ਮੈਂ ਨਹੀਂ, ਦੇਖੋ ਕੀ ਹੋਇਆ ਕਿ ਇੱਥੇ ਕੁਝ ਸਿੱਖ ਚਿਹਰੇ ਵੀ ਅੱਗੇ ਅੱਗੇ ਲਿਆਂਦੇ ਇਹਨਾਂ ਨੇ।
ਉਹ ਉਹਨੇ ਤਾਂ ਸਰਕਾਰ ਦਾ ਹੁਕਮ ਹੀ ਮੰਨਣਾ। ਤਾਂ ਵਿਨਰ ਸਿੰਘ ਨਾਮ ਦੇ ਬੰਦੇ ਨੇ ਹਾਈ ਕੋਰਟ 'ਚ ਪਹੁੰਚ ਕੀਤੀ ਸੀ, ਜਿਹੜਾ ਇੰਟਰਿਮ ਆਰਡਰ ਫਰਵਰੀ 'ਚ ਆਇਆ।
ਹਾਂਜੀ ਹਾਂਜੀ ਮੈਂ ਉਹੀ ਗੱਲ ਕਹਿ ਰਿਹਾ, ਮੈਂ ਮੈਂ ਉਹੀ ਗੱਲ ਕਹਿ ਰਿਹਾ ਕਿ ਨੀਲ ਜੀ, ਸਭ ਤੋਂ ਵੱਡੀ ਇੱਕ ਸ਼ਰਮਨਾਕ ਗੱਲ ਏ ਕਿ ਸਾਡਾ ਜਿਹੜਾ ਪਵਿੱਤਰ ਤਿਉਹਾਰ ਜਿਹਦੇ ਵਿੱਚ ਖਾਲਸੇ ਦੀ ਸਿਰਜਣਾ ਹੋਈ, ਸਾਜਨਾ ਹੋਈ, ਉਹ ਆ ਤੇਰਾਂ ਚੌਦਾਂ ਅਪ੍ਰੈਲ ਨੂੰ ਜਿਹੜਾ ਆਪਣੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਣਾ। ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਤੇ ਉਹ ਦੇਸ਼ ਦੁਨੀਆ ਦੇ ਵਿੱਚ ਨਗਰ ਕੀਰਤਨ ਵੀ ਕੱਢੇ ਜਾਂਦੇ ਆ, ਬੜੇ ਵੱਡੇ ਵੱਡੇ ਸਮਾਗਮ ਹੁੰਦੇ ਨੇ। ਤੇ ਤੁਸੀਂ ਇਹ ਦੇਖੋ ਕਿ ਖਾਤੇ ਸੀਜ਼ ਕਰਕੇ ਸੰਗਤਾਂ ਲਈ ਲੰਗਰ ਦਾ ਪ੍ਰਬੰਧ ਕਰਨਾ, ਸੰਗਤਾਂ ਲਈ ਜਿਹੜਾ ਨਿੱਤਮਰਾ ਜ਼ਿੰਦਗੀ ਦੇ ਵਿੱਚ ਜੋ ਵੀ ਕੜਾਹ ਪ੍ਰਸ਼ਾਦ ਤੋਂ ਲੈ ਕੇ ਹਰ ਤਰ੍ਹਾਂ ਦੇ ਪ੍ਰਬੰਧ ਸੁਚਾਰੂ ਢੰਗ ਨਾਲ ਚਲਾਉਣ ਲਈ ਪੈਸੇ ਦੀ ਜ਼ਰੂਰਤ ਹੈ, ਔਰ ਜਿਹੜਾ ਦਸਵੰਧ ਸੰਗਤਾਂ ਗੁਰੂ ਦੀ ਗੋਲਕ ਵਿੱਚ ਪਾਉਂਦੀਆਂ ਉਹਦੇ ਉੱਤੇ ਸਿੱਧੇ ਰੂਪ ਵਿੱਚ ਸਰਕਾਰ ਨੇ ਕਬਜ਼ਾ ਕਰ ਲਿਆ। ਇਹ ਆਪਣੇ ਆਪ ਵਿੱਚ ਸਭ ਤੋਂ ਸ਼ਰਮਨਾਕ ਗੱਲ ਹੈ। ਦੂਸਰੀ ਗੱਲ ਕਿ ਜਿਹੜਾ ਵੀ ਪ੍ਰਧਾਨ ਬਣਿਆ ਉਸ ਨੇ ਆਉਂਦਿਆਂ ਹੀ ਨਵੀਆਂ ਗੱਡੀਆਂ ਖਰੀਦੀਆਂ, ਲਗਜ਼ਰੀ ਜੀਵਨ ਜਿਹੜਾ ਕਿ ਜਿਵੇਂ ਜਿਵੇਂ ਉਹ ਕੋਈ ਸਾਹਿਬਜ਼ਾਦੇ ਹੁੰਦੇ ਨੇ।
ਹੂੰ
ਤੁਸੀਂ ਦੇਖੋ ਗੁਰੂ ਘਰ ਦਾ ਪ੍ਰਬੰਧ ਤੇ ਉਸ ਦੇ ਜਿਹੜੇ ਸੇਵਾਦਾਰ ਉਹ ਚੌਧਰੀ ਬਣ ਕੇ ਉੱਥੇ ਆਪਣੀਆਂ ਗੱਡੀਆਂ ਲੈਣ ਜਾਂ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਮਾਣਨ, ਤੇ ਉਹ ਇੱਕ ਬਹਾਨਾ ਅੱਜ ਜਿਹੜਾ ਹੈ ਉਹ ਕਿਸੇ ਸਿੱਖ ਦੇ ਕੋਲੋਂ ਕਰਵਾ ਕੇ ਇਹ ਕੀਤਾ ਗਿਆ ਕਿ ਦੇਖੋ ਜੀ ਇਹ ਪ੍ਰਧਾਨ ਤੇ ਜਨਰਲ ਸਕੱਤਰ ਦੀ ਆਪਸੀ ਲੜਾਈ, ਤੇ ਉਸ ਲੜਾਈ ਦੇ ਵਿੱਚ ਪੀਸੀ ਗਈ ਸਿੱਖ ਸੰਗਤ। ਸੋ ਇਹ ਆਪਣੇ ਆਪ ਦੇ ਵਿੱਚ ਜਿਹੜੀ ਮੌਕੇ ਦੀ ਹਕੂਮਤ ਹੈ, ਬੀਜੇਪੀ ਦੀ ਸਰਕਾਰ, ਇਹਨਾਂ ਨੂੰ ਅਸੀਂ ਸਖਤ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੇ ਆਪਣੀ ਹੋਂਦ ਹਸਤੀ ਬਣਾਉਣ ਵਾਸਤੇ ਏਡੀ ਵੱਡੀ ਲੜਾਈ ਲੜ ਸਕਦਾ, ਤੇ ਅੱਜ ਤਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿੰਨੇ ਵੀ ਦੇਸ਼ ਦੁਨੀਆ ਦੇ ਵਿੱਚ ਵਸਦੀਆਂ ਸਿੰਘ ਸਭਾਵਾਂ ਨੇ ਜਾਂ ਅਲੱਗ-ਅਲੱਗ ਪੰਥਕ ਜਥੇਬੰਦੀਆਂ, ਉਹਨਾਂ ਦਾ ਇੱਕ ਐਡਾ ਵੱਡਾ ਵਜੂਦ ਏ, ਤੇ ਉਸ ਦੇ ਸਾਹਮਣੇ ਇਹੋ ਜਿਹੀ ਸਰਕਾਰ, ਚਾਹੇ ਉਹ ਕੇਂਦਰ ਦੀ ਹੋਵੇ ਚਾਹੇ ਕਿਸੇ ਰਾਜ ਦੀ ਹੋਵੇ, ਉਹ ਕਦੇ ਟਿਕ ਨਹੀਂ ਸਕੇਗੀ ਜੇ ਸਿੱਖਾਂ ਨੂੰ ਇਸੇ ਤਰੀਕੇ ਦੇ ਨਾਲ ਇਹਨਾਂ ਵੱਲੋਂ ਕੀਤਾ ਗਿਆ।
ਪਰ ਇਸ ਇਸ ਲਈ ਇਸ ਲਈ ਸਿਰਫ ਤੁਸੀਂ ਹਰਿਆਣਾ ਦੀ ਸਰਕਾਰ ਨੂੰ ਹੀ ਜ਼ਿੰਮੇਵਾਰ ਗਿਣਦੇ ਹੋ ਜਾਂ ਭਾਰਤੀ ਜਨਤਾ ਪਾਰਟੀ ਨੂੰ ਹੀ ਜ਼ਿੰਮੇਵਾਰ ਗਿਣਦੇ ਹੋ?
ਨਾ ਨਾ,
ਮੈਂ ਸਵਾਲ ਪੂਰਾ ਕਰ ਲੈਂਦਾ।
ਹਾਂ ਹਾਂ
ਹਰਿਆਣਾ ਦੀ ਹਰਿਆਣਾ ਦੇ ਸਿੱਖ ਕਹਿੰਦੇ ਨੇ ਜਾਂ ਹਰਿਆਣਾ ਦੇ ਸਿੱਖ ਆਗੂ ਜਿਨ੍ਹਾਂ ਦਾ ਤੁਸੀਂ ਨਾਮ ਵੀ ਲਿਆ, ਭਾਵੇਂ ਭਾਈ ਦਾਦੂਵਾਲ ਹੋਣ, ਭਾਵੇਂ ਝਿੰਡਾ ਸਾਹਿਬ ਹੋਣ, ਭਾਵੇਂ ਦੂਜੇ ਤੁਸੀਂ ਦੋ ਤਿੰਨ ਨਾਂ ਹੋਰ ਲਏ ਨੇ ਜਿਹੜੇ ਪ੍ਰਮੁੱਖ ਸਿੱਖ ਆਗੂ ਨੇ, ਹੁਣ ਤੱਕ ਹਾਂ ਭੁਪਿੰਦਰ ਸਿੰਘ ਅਸੰਧ ਨੇ, ਮਹੰਤ ਸਾਹਿਬ ਨੇ, ਮਹੰਤ ਕਰਮਜੀਤ ਸਿੰਘ, ਹਾਂ ਹਾਂ ਮੈਂ ਮੈਂ ਪੁੱਛਣਾ ਇਹ ਚਾਹੁੰਦਾ ਕਿ ਇਸ 'ਚ ਐਕਟ ਬਣ ਗਿਆ।
ਹਾਂਜੀ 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 ਹਾਂ ਹਾਂ ਹਾਂਜੀ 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 ਆ ਭੁਪਿੰਦਰ ਸਿੰਘ ਸੰਧ ਵੀ ਆ ਜਾਂਦੇ ਉਹਦੇ ਵਿੱਚ ਹੀ। ਹਾਂ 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 ਇੱਕ ਜਨਰਲ ਸਕੱਤਰ ਹੈ ਜਿਹੜਾ ਹੁਣ ਬਣਾਇਆ, ਇਹ ਸਾਰੇ ਵਿੱਚ ਹੀ ਆਉਂਦੇ ਨੇ।
ਐਕਟ ਜਦੋਂ ਬਣਿਆ ਤਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਉਦੋਂ ਇੱਕ ਪ੍ਰਮੁੱਖ ਪੰਜਾਬੀ ਅਖਬਾਰ ਦਾ ਲੀਗਲ ਕੋਰਸਪੋਂਡੈਂਟ ਸੀ, ਹਾਈ ਕੋਰਟ ਮੈਂ ਕਵਰ ਕਰਦਾ ਸੀ।
ਹੂੰ ਹਾਂਜੀ ਹਾਂਜੀ
ਤਾਂ ਸਭ ਤੋਂ ਪਹਿਲਾਂ ਜੋ ਚੁਣੌਤੀ ਦਿੱਤੀ ਸੀ ਤਾਂ ਉਹ ਐਡਵੋਕੇਟ ਬਾਠ ਰਾਹੀਂ ਇੱਕ ਫਤਿਹਗੜ੍ਹ ਸਾਹਿਬ ਤੋਂ ਸੱਜਣ ਸਨ, ਸਿੱਖ ਸਨ, ਉਹਨਾਂ ਨੇ Punjab and Haryana high court 'ਚ ਪਹਿਲੀ ਵਾਰੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ ਜਿਹੜਾ ਬਿੱਲ ਲੈ ਕੇ ਆਈ ਸੀ ਹਰਿਆਣਾ ਸਰਕਾਰ ਵਿਧਾਨ ਸਭਾ ਦੇ ਵਿੱਚ, ਹੁੱਡਾ ਸਰਕਾਰ, ਤਾਂ ਉਸ ਨੂੰ ਚੁਣੌਤੀ ਦਿੱਤੀ ਸੀ।
ਹਾਂਜੀ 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 ਹੂੰ ਹੂੰ
ਮੁੜ ਕੇ ਕੇਸ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ 'ਚ ਜਾ ਕੇ ਹਰਿਆਣਾ ਦੇ ਜਿਹੜੇ ਪ੍ਰਮੁੱਖ ਸਿੱਖ ਆਗੂ ਨੇ, ਜਿਨ੍ਹਾਂ ਦਾ ਆਪਾਂ ਹੁਣੇ ਨਾਂ ਲੈ ਰਹੇ ਹਾਂ, ਇਹਨਾਂ ਨੇ ਹੀ ਲੜਾਈ ਲੜੀ ਤੇ ਇਹ ਆਪਣੀ ਕਮੇਟੀ ਬਣਾਉਣ 'ਚ ਕਾਮਯਾਬ ਹੋ ਗਏ।
ਹਾਂਜੀ ਹੂੰ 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 ਹੂੰ
ਕਮੇਟੀ ਬਣਾਉਣ 'ਚ ਤਾਂ ਕਾਮਯਾਬ ਹੋ ਗਏ ਇਹ, ਪਰ ਹੁਣ ਤੱਕ ਆਮ ਚੋਣਾਂ ਤੱਕ ਨਹੀਂ ਕਰਵਾ ਸਕੇ।
ਤੁਸੀਂ ਦੇਖੋ ਆਮ ਆਮ ਨਹੀਂ, ਦੇਖੋ ਇਹ ਜਦੋਂ ਕੋਈ ਟੋਡੀ ਬਣ ਕੇ ਸਰਕਾਰ ਦੇ ਇਸ਼ਾਰੇ ਦੇ ਉੱਤੇ ਇਸ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ ਤਾਂ ਉਹ ਆਪਣੇ ਆਪ ਵਿੱਚ ਸ਼ਰਮਨਾਕਾਰਾ ਹੁੰਦਾ।
ਇਹਨਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਗਿਣਦੇ ਹੋ, ਕਿੱਥੇ ਅਸਫਲਤਾ ਇਹਨਾਂ ਦੀ?
ਤੁਸੀਂ ਇਹ ਦੇਖੋ ਕਿ ਵੇਖੋ, ਮੈਂ ਇਹਨਾਂ ਆਗੂਆਂ ਨੂੰ ਬੜਾ ਗੁੱਸਾ ਲੱਗੇਗਾ ਮੇਰੀ ਗੱਲ ਇਸ ਇੰਟਰਵਿਊ ਤੋਂ ਬਾਅਦ, ਪਰ ਮੈਂ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਦਾਦੂਵਾਲ ਜੀ ਨੂੰ ਜਾਂ ਜਿਹੜੇ ਝੀਂਡਾ ਸਾਹਿਬ ਨੇ ਜਾਂ ਨਲਵੀ ਸਾਹਿਬ ਨੇ ਜਾਂ ਸੰਧ ਸਾਹਿਬ ਨੇ, ਜਿੰਨੇ ਵੀ ਸਾਹਿਬ ਨੇ, ਇਹਨਾਂ ਨੂੰ ਆਪਣਾ ਆਤਮ ਮੰਥਨ ਕਰਨ ਦੀ ਲੋੜ ਹੈਗੀ ਕਿ ਨਹੀਂ ਹੈਗੀ?
ਜੀ। ਹੂੰ ਜੀ।
ਤੁਸੀਂ ਦੇਖੋ ਕਿ ਜਿਹੜੀਆਂ ਸੰਸਥਾਵਾਂ ਦੀ ਆਜ਼ਾਦੀ ਲਈ ਸਿੱਖ ਕੌਮ ਨੇ ਆਪਣੇ ਇਹ ਜਾ ਕੇ ਉੱਥੇ ਅਜਾਇਬ ਘਰ ਦੇਖਣ, ਉਹ ਛੋਟੇ ਛੋਟੇ ਭਾਈ ਇੰਦਰਜੀਤ ਸਿੰਘ ਕਰਨਾਲ ਵਰਗੇ ਜਿਨ੍ਹਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਨੇ ਨਨਕਾਣਾ ਸਾਹਿਬ ਦੇ ਸਾਕੇ ਦੇ ਵਿੱਚ ਧਾਰੋ ਵਾਲੀ ਜੀ, ਕਿੱਡੇ ਕਿੱਡੀਆਂ ਸ਼ਹੀਦ ਸਾਡੇ ਹੋਏ ਨੇ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਨਨਕਾਣਾ ਸਾਹਿਬ, ਹਰਿਆਣੇ ਦੀ ਧਰਤੀ ਹੋਵੇ, ਚਾਹੇ ਪਾਕਿਸਤਾਨ ਦਾ ਨਨਕਾਣਾ ਸਾਹਿਬ ਹੋਵੇ, ਚਾਹੇ ਪੰਜਾ ਸਾਹਿਬ ਹੋਵੇ, ਚਾਹੇ ਪੰਜਾਬ ਦੀ ਧਰਤੀ ਹੋਵੇ, ਜਿੱਥੇ ਜਿੱਥੇ ਵੀ ਮੋਰਚੇ ਲੱਗੇ ਗੁਰਧਾਮਾਂ ਦੀ ਆਜ਼ਾਦੀ ਦੇ ਲਈ।
ਹਰਿਆਣਾ ਦੀ ਧਰਤੀ ਤੋਂ। ਨਹੀਂ ਨਹੀਂ, ਇੱਕ ਇੱਕ ਪਾਸੇ ਅਸੀਂ ਉਹ ਲੀਡਰਸ਼ਿਪ ਕਹਿ ਰਹੇ ਹਾਂ ਜਿਹੜੀ ਹਰਿਆਣਾ ਭਾਵੇਂ ਬਾਅਦ ਚ ਹਰਿਆਣਾ ਬਣਿਆ, ਪੰਜਾ ਸਾਹਿਬ ਦੇ ਸਾਕੇ ਤੋਂ ਬਾਅਦ ਹਰਿਆਣਾ ਬਣਿਆ ਜਾਂ ਦੂਜੇ ਗੁਰਦੁਆਰਾ ਸੁਧਾਰ ਲਹਿਰ ਤੋਂ ਬਾਅਦ ਹਰਿਆਣਾ ਬਣਿਆ ਉੱਨੀ ਸੌ ਛਿਆਹਠ ਵਿੱਚ ਜਾ ਕੇ, ਪਰ ਤੁਸੀਂ ਕਰਨਾਲ ਤੋਂ ਆਏ ਭਾਈ ਸਾਹਿਬ ਦਾ ਨਾਂ ਲਿਆ ਹੈ, ਦੋ ਤਿੰਨ ਹੋਰ ਨਾਮ ਲਏ ਨੇ, ਤੇ ਇੱਕ ਉਹ ਲੀਡਰਸ਼ਿਪ ਸੀ ਇਸ ਧਰਤੀ ਤੋਂ ਆਈ ਹੋਈ, ਤੇ ਇੱਕ ਅੱਜ ਦੀ ਲੀਡਰਸ਼ਿਪ ਹੈ ਜੋ ਐਕਟ ਬਣਵਾ ਗਈ, ਕਾਨੂੰਨ ਬਣਵਾ ਗਈ, ਕਮੇਟੀ ਬਣਾ ਗਈ, ਆਮ ਚੋਣਾਂ ਨਹੀਂ ਕਰਵਾ ਸਕਦੇ, ਹੁਣ ਖਾਤੇ ਸੀਲ ਕਰਵਾ ਲਏ।
ਹਾਂ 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 ਹਾਂਜੀ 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 ਐਕਟ ਬਣਾ ਕੇ ਤੇ ਉਹਨਾਂ ਦੇ ਹੱਥ ਵਿੱਚ ਚਾਬੀਆਂ ਦੇ ਰਹੇ ਨੇ। ਹਾਂ ਬਿਲਕੁਲ।
ਮੈਂ ਸਿੱਧਾ ਸਵਾਲ ਹੈ ਕਿ ਤੁਸੀਂ ਉਹ ਉਹਨਾਂ ਉਹਨਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਗਿਣਦੇ ਹੋ?
ਦੱਸੋ ਇਹ ਕਿਹੜੇ ਮੂੰਹ ਨਾਲ ਜਦੋਂ
ਕਿਉਂਕਿ ਕਿਉਂਕਿ ਜੋ ਆਰਡਰ ਹੈ ਐਡੀਸ਼ਨਲ ਚੀਫ ਸੈਕਟਰੀ ਹਰਿਆਣਾ ਦਾ, ਉਹਦੇ ਚ ਉਹਨਾਂ ਨੇ ਸਬਜੈਕਟ ਵਿੱਚ, ਵਿਸ਼ੇ ਵਿੱਚ ਵੀ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ, ਤੇ ਅੱਗੇ ਜੋ ਇਬਾਰਤ ਹੈ, ਮਜਮੂਨ ਹੈ ਉਸ ਪੱਤਰ ਦਾ, ਆਰਡਰ ਦਾ, ਉਹਦੇ ਚ ਵੀ ਲਿਖਿਆ ਹੈ ਕਿ ਮਿਸਮੈਨੇਜਮੈਂਟ, ਇਹ violation of Sikh Gurdwara Haryana Sikh Gurdwara management act ਦੋ ਹਜ਼ਾਰ ਚੌਦਾਂ।
ਬਿਲਕੁਲ। ਦੇਖੋ ਜੀ, ਜਦੋਂ ਆਪੋ ਧਾਪੀ ਪੈ ਗਈ, ਤੁਸੀਂ ਦੇਖੋ ਪਹਿਲਾਂ ਕਰਮਜੀਤ ਸਿੰਘ ਮਹੰਤ ਨੂੰ ਬਣਾਇਆ ਗਿਆ, ਉਸ ਨੇ ਧੱਜੀਆਂ ਉਡਾ ਦਿੱਤੀਆਂ ਥੋੜ੍ਹੇ ਸਮੇਂ ਦੇ ਵਿੱਚ, ਉਸ ਦੇ ਉੱਤੇ ਐਲੀਗੇਸ਼ਨ ਲੱਗੇ।
ਜੀ
ਫਿਰ ਉਸ ਤੋਂ ਬਾਅਦ ਪਹਿਲਾਂ ਦਾਦੂਵਾਲ ਸਾਹਿਬ ਸਨ, ਚਲੋ ਉਹ ਉਹਨਾਂ ਦਾ ਆਪਣਾ ਕਾਰਜਕਾਲ ਪੂਰਾ ਹੋਇਆ ਤੇ ਉਸ ਸਮੇਂ ਦਰਮਿਆਨ ਫਿਰ ਇਹਨਾਂ ਨੇ ਖੱਟੜ ਸਾਹਿਬ ਨੇ ਆਹ ਦੂਸਰੀਆਂ ਲੈ ਆਂਦੀਆਂ ਧਿਰਾਂ।
ਜੀ
ਹੁਣ ਤੁਸੀਂ ਦੇਖੋ ਸੰਧ ਸਾਹਿਬ ਜਿਹੜੇ ਬਣੇ ਨੇ ਹੁਣ ਪ੍ਰਧਾਨ, ਉਹਨਾਂ ਦੇ ਉੱਤੇ ਵੀ ਦੋਸ਼ ਬਹੁਤ ਵੱਡੇ ਲੱਗੇ ਆ ਕਿ ਉਹਨਾਂ ਨੇ ਹਾਂ ਹਾਂ
ਹਾਂ, ਦਾਦੂਵਾਲ ਤਾਂ ਸਿੱਧਾ ਕਹਿੰਦੇ ਨੇ ਕਿ ਇਹ ਪਤਾ ਨਹੀਂ ਬੜੇ ਗੈਰ ਅਖਲਾਕੀ ਦੋਸ਼ ਉਹਨਾਂ ਤੇ ਲਾਉਂਦੇ ਨੇ।
ਨਹੀਂ ਚਲੋ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਇਹ ਘੁਰਕੀ ਮਾਰਦੀ ਹਰਿਆਣਾ ਸਰਕਾਰ, ਤੁਸੀਂ ਇਹ ਦੇਖਿਆ ਹੋਵੇਗਾ ਦਾਦੂਵਾਲ ਸਾਹਿਬ, ਸੰਧ ਸਾਹਿਬ, ਮਹੰਤ ਕਰਮਜੀਤ ਸਿੰਘ ਫਿਰ ਐਂ ਇਕੱਠੇ ਬੈਠੇ ਹੁੰਦੇ ਆ, ਫਿਰ ਸਾਰੇ ਪ੍ਰੋਗਰਾਮ ਇਕੱਠੇ ਕਰਦੇ ਆ।
ਹੂੰ ਹੂੰ
ਸੋ ਮੈਂ ਕਹਿੰਦਾ ਕਿ ਇਹਨਾਂ ਦੀ
ਦਰਵਾਜ਼ਾ ਬੰਦ ਕਰਕੇ ਲੜਦੇ ਨੇ,
ਦਰਵਾਜ਼ਾ ਬੰਦ ਕਰਕੇ ਕਿ
ਪਰ ਬਾਹਰ ਕੀ ਹੋ ਰਿਹਾ ਬਾਹਰ ਨਹੀਂ ਪਤਾ ਲੱਗਣਾ, ਫਿਰ ਵੀਡੀਓ ਲੀਕ ਹੁੰਦੀ ਹੈ ਇਹਨਾਂ ਦੀ।
ਫਿਰ ਲੀਕ ਹੁੰਦੀ ਤੇ ਫਿਰ ਸਭ ਕੁਝ ਆ ਜਾਂਦਾ।
ਜੀ
ਮੈਂ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਾਡੇ ਤੇ ਉਂਗਲ ਉਠਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੱਖ ਕਮਜ਼ੋਰੀਆਂ ਹੋਣਗੀਆਂ, ਲੀਡਰਸ਼ਿਪ ਦੇ ਵਿੱਚ ਹੋਣਗੀਆਂ, ਪਰ ਇਹੋ ਜਿਹੀ ਕਦੀ ਨੌਬਤ ਨਹੀਂ ਆਉਣ ਦਿੱਤੀ। ਪਰ ਹੁਣ ਜਿਸ ਕਦਰ ਹਰਿਆਣੇ ਦੀ ਗੌਰਮੈਂਟ ਕੇਂਦਰ ਦੇ ਇਸ਼ਾਰੇ ਤੇ, ਆਰ ਐਸ ਐਸ ਦੇ ਇਸ਼ਾਰੇ ਤੇ ਜਿਹੋ ਜਿਹੀਆਂ ਘਟੀਆ ਹਰਕਤਾਂ ਕਰਨ ਦੇ ਉੱਤੇ ਤੁੱਲੀ ਹੋਈ ਹੈ, ਇਸ ਦੇ ਨਾਲ ਕਿੱਡੀ ਵੱਡੀ ਸ਼ਰਮਨਾਕ ਗੱਲ ਹੈ ਕਿ ਪੰਜ ਸਿੰਘ ਸਾਹਿਬਾਨ ਨੇ ਖਾਲਸਾ ਸਿਰਜਣਾ ਦਿਵਸ ਮਨਾਉਣ ਵਾਸਤੇ ਖਾਲਸਾਈ ਝੰਡੇ ਝੁਲਾਉਣ ਲਈ ਕਿਹਾ ਸਮੁੱਚੀਆਂ ਸਿੱਖ ਸੰਗਤਾਂ ਨੂੰ, ਤੇ ਅਸੀਂ ਕਿਹੜੇ ਮੂੰਹ ਨਾਲ ਜਿਹੜੇ ਹਰਿਆਣੇ ਵਾਲੇ ਨੇ।
ਇਹ ਆਪਦੇ ਜਿਹੜੇ ਲੀਡਰ ਨੇ, ਮੈਂ ਲੀਡਰਾਂ ਨੂੰ ਹੀ ਕਹਾਂਗਾ, ਸਿੱਖ ਸੰਗਤਾਂ ਤਾਂ ਅੱਜ ਵੀ ਬੇਚੈਨ ਨੇ।
ਖਾਤੇ ਤਾਂ ਸੀਲ ਜਿਹੜੀ ਕਮੇਟੀ ਦੀ ਬਾਡੀ ਹੈ, ਚਾਹੇ ਉਹ ਐਗਜ਼ੀਕਿਊਟਿਵ ਬਾਡੀ ਹੈ, ਚਾਹੇ ਉਹ ਐਡਹਾਕ ਬਾਡੀ ਹੈ, ਚਾਹੇ ਉਹ ਐਡਹਾਕ ਪ੍ਰਧਾਨ ਹੈ, ਚਾਹੇ ਐਡਹਾਕ ਜਨਰਲ ਸਕੱਤਰ ਹੈ, ਚਾਹੇ ਸਾਬਕਾ ਪ੍ਰਧਾਨ ਹੈ, ਦਾਦੂਵਾਲ ਸਾਹਿਬ ਦੀ ਵੀ ਗੱਲ ਕਰ ਲਈਏ, ਮਹੰਤ ਦੀ ਗੱਲ ਕਰ ਲਈਏ, ਜਨਰਲ ਸਕੱਤਰ ਦੀ ਗੱਲ ਕਰ ਲਈਏ, ਜਾਂ ਜੋ ਵਿਨਰ ਸਿੰਘ ਹਾਈ ਕੋਰਟ ਗਿਆ ਉਹਦੀ ਗੱਲ ਕਰ ਲਈਏ, ਮਿਸਮੈਨੇਜਮੈਂਟ ਅਗਰ ਹੋਈ ਹੈ, ਵਾਇਲੇਸ਼ਨ ਹੋਈ ਹੈ, ਤਾਂ ਉਹ ਤਾਂ ਹਰਿਆਣਾ ਦੇ ਵੋਟ ਸਿੱਖ ਵੋਟਰ ਨੇ ਜਾਂ ਹਰਿਆਣਾ ਦੇ ਸਿੱਖ ਨੇ ਤਾਂ ਨਹੀਂ ਕੀਤੀ, ਸੰਗਤ ਨੇ ਤਾਂ ਨਹੀਂ ਕੀਤੀ।
ਹਾਂ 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 ਬਿਲਕੁਲ, ਹਾਂਜੀ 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 ਮੈਂ ਉਹੀ ਗੱਲ ਕਰ ਰਿਹਾ ਨੀਲ ਜੀ, ਨੀਲ ਜੀ ਮੈਂ ਉਹੋ ਹੀ ਗੱਲ ਕਰ ਰਿਹਾ ਕਿ ਇਹ ਆਗੂ ਜੇ ਸਿਰ ਜੋੜ ਕੇ ਬੈਠ ਨਹੀਂ ਸਕਦੇ, ਜੇ ਇਹ ਇਹ ਆਤਮ ਚਿੰਤਨ ਨਹੀਂ ਕਰ ਸਕਦੇ, ਤਾਂ ਫਿਰ ਇਹਨਾਂ ਨੂੰ ਕੀ ਅਧਿਕਾਰ ਹੈ ਕਿ ਇਹ ਉੱਥੋਂ ਦੇ ਪ੍ਰਬੰਧਾਂ ਦੇ ਵਿੱਚ ਇਹ ਬੇਲੋੜੀ ਦਖਲਅੰਦਾਜ਼ੀ ਕਰਨ?
ਵਾਇਲੇਸ਼ਨ ਤਾਂ ਜੋ ਅਹੁਦੇ ਤੇ ਬੈਠੇ ਨੇ ਉਹਨਾਂ ਨੇ ਕੀਤੀ ਹੈ।
ਇਹ ਕਹਿ ਦੇਣ ਲਿਖ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਸਭ ਤੋਂ ਵੱਡੀ ਮਹਾਨ ਸੰਸਥਾ ਹੈ ਤੇ ਸਾਡੇ ਕੋਲ ਗਲਤੀ ਹੋਈ ਹੈ ਤੇ ਅਸੀਂ ਮੁੜ ਜਿਹੜਾ ਉਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਅਸੀਂ ਇਹਨਾਂ ਨੂੰ ਸਾਰਾ ਪ੍ਰਬੰਧ ਕਰਕੇ ਦਿਖਾਵਾਂਗੇ। ਪਹਿਲਾਂ ਵੀ ਪ੍ਰਬੰਧ ਹੁੰਦਾ ਰਿਹਾ, ਠੀਕ ਹੈ, ਸਾਡੇ ਮਨਮੁਟਾਵ ਹੋਏ, ਸਾਡੇ ਆਪਣੇ ਭਰਾ ਨੇ, ਅਸੀਂ ਇਹਨਾਂ ਨੂੰ ਇਸੋ ਹੀ ਲਾਮਾ ਦੇ ਰਹੇ ਹਾਂ ਕਿ ਤੁਸੀਂ ਭਾਈ ਕਰ ਕੀ ਰਹੇ ਜੇ। ਤੁਸੀਂ ਦੇਖੋ ਕਿ ਅੱਜ ਗੁਰੂ ਉੱਥੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਣੀਆਂ, ਬਿਜਲੀ ਦੇ ਬਿੱਲ ਨਹੀਂ ਆ ਰਹੇ, ਉਹ ਕਿੱਥੋਂ ਦਿੱਤੇ ਜਾਣਗੇ?
ਹੂੰ
ਰੋਜ਼ਮਰਾ ਜ਼ਿੰਦਗੀ ਦੇ ਵਿੱਚ ਕਿੰਨੇ ਖਰਚੇ ਨੇ ਜਿਹੜੇ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਹੁੰਦੇ ਨੇ, ਹਸਪਤਾਲ, ਐਜੂਕੇਸ਼ਨ ਇੰਸਟੀਚਿਊਟ ਨੇ, ਹੋਰ ਕਈ ਤਰ੍ਹਾਂ ਦੇ ਆ ਨਿਤਮਰਾ।
ਹਸਪਤਾਲ ਤੇ ਐਜੂਕੇਸ਼ਨਲ ਇੰਸਟੀਚਿਊਟ ਵੀ ਨੇ।
ਫਿਰ ਸਾਡੇ ਉੱਥੇ ਐਗਰੀਕਲਚਰ ਫਾਰਮ ਹਾਊਸ ਨੇ, ਕਈ ਕੁਝ ਜਿੱਥੇ ਪੈਰ ਪੈਰ ਦੇ ਉੱਤੇ ਪੈਸੇ ਦੀ ਲੋੜ ਹੈ, ਦਸ ਹਜ਼ਾਰ ਰੁਪਏ ਤੋਂ ਵੱਧ ਤੁਸੀਂ ਪੈਸਾ ਕਢਾ ਨਹੀਂ ਸਕਦੇ। ਤਾਂ ਇਹ ਜਿਹੜਾ ਹੈ ਸਾਰਿਆਂ ਨੂੰ ਇਕਜੁੱਟ ਹੋਣਾ ਪਵੇਗਾ। ਅਸੀਂ ਨਾਲ ਆ। ਇਹ ਅੱਜ ਵੀ ਆਪਣੀ ਬੇਬਸੀ ਜ਼ਾਹਰ ਕਰਨ, ਆਪਦੀ ਗਲਤੀ ਦਾ ਅਹਿਸਾਸ ਕਰਨ ਕਿ ਸਾਡੇ ਕੋਲ ਗਲਤੀ ਹੋਈ, ਅਸੀਂ ਹੱਥ ਠੋਕੇ ਬਣੇ ਔਰ ਅਸੀਂ ਉਸ ਕੇਂਦਰ ਸਰਕਾਰ ਦੇ ਚੱਕਰ ਦੇ ਵਿੱਚ ਆਏ ਔਰ ਉਸ ਨੇ ਜਿਹੜਾ ਇੱਕ ਅਕਿਰਤਘਣਤਾ ਵਾਲੀ ਗੱਲ ਹੈ। ਤੁਸੀਂ ਇਹ ਦੇਖੋ, ਅਸੀਂ ਬੀਜੇਪੀ ਦਾ ਸਾਥ ਕਿਉਂ ਛੱਡ ਰਹੇ ਹਾਂ? ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਹੈ ਕਿ ਸਾਡੇ ਗੁਰਧਾਮਾਂ ਦੇ ਵਿੱਚ ਜਿਹੜਾ ਬੀਜੇਪੀ ਦੀ ਦਖਲਅੰਦਾਜ਼ੀ ਹੈ, ਚਾਹੇ ਪਵਿੱਤਰ ਗੁਰਧਾਮ ਹੈ ਜਿਨ੍ਹਾਂ ਦੇ ਉੱਤੇ ਤੁਸੀਂ ਦੇਖੋ ਕਿ ਕਬਜ਼ੇ ਕੀਤੇ ਗਏ ਨੇ, ਚਾਹੇ ਉਹ ਉੱਤਰਾਖੰਡ ਹੋਵੇ, ਚਾਹੇ ਆਪਣੇ ਉਧਰ ਚਲੇ ਜਾਈਏ, ਉੜੀਸਾ ਵਾਲੇ ਪਾਸੇ ਚਲੇ ਜਾਈਏ, ਹਰ ਜਗ੍ਹਾ ਦੇ ਉੱਤੇ ਜਿਹੜਾ ਇਸ ਤਰੀਕੇ ਦੀ ਇਹਨਾਂ ਦੀ ਬਦਨੀਤੀ ਹੈ। ਅਸੀਂ ਕੇਂਦਰ ਸਰਕਾਰ ਨੂੰ ਇਸੇ ਕਰਕੇ ਚੇਤਾਵਨੀ ਦੇ ਰਹੇ ਹਾਂ ਕਿ ਤੁਸੀਂ ਭਾਈ ਕਾਂਗਰਸ ਤੋਂ ਸਬਕ ਸਿੱਖੋ। ਕਾਂਗਰਸ ਨੇ ਸਿੱਖਾਂ ਦੇ ਗੁਰਧਾਮਾਂ ਦੇ ਉੱਤੇ ਹਮਲੇ ਕੀਤੇ, ਸਿੱਖ ਨਸਲਕੁਸ਼ੀ ਕੀਤੀ ਤੇ ਅੱਜ ਉਹਨੂੰ ਇਹੋ ਜਿਹਾ ਸਰਾਪ ਲੱਗਾ ਕਿ ਅੱਜ ਕਾਂਗਰਸ ਕਈ ਦਹਾਕੇ ਤੱਕ ਪਛੜ ਗਈ ਹੈ। ਗਾਂਧੀ ਪਰਿਵਾਰ ਕਿਤੇ ਲੱਭ ਨਹੀਂ ਰਿਹਾ, ਸਰਵਾਈਵਰ ਦੀ ਲੜਾਈ ਲੜ ਰਹੇ ਨੇ। ਤੇ ਤੁਸੀਂ ਜਿਹੜਾ ਹੈ ਤੁਹਾਡੇ ਨਾਲ ਸਾਡੇ ਉਹੋ ਜਿਹੇ ਕੁੜੱਤਣ ਭਰੇ ਸੰਬੰਧ ਨਹੀਂ ਬਣਨੇ ਚਾਹੀਦੇ। ਠੀਕ ਹੈ, ਗੱਠਜੋੜ ਟੁੱਟ ਗਿਆ, ਉਹ ਇੱਕ ਅਲੱਗ ਪਹਿਲੂ ਹੈ, ਲੇਕਿਨ ਸਿੱਖ ਕੌਮ ਵਰਸਸ ਕੇਂਦਰ ਸਰਕਾਰ ਜਿਹੜੀ ਆਹਮੋ ਸਾਹਮਣੇ ਜਿਹੜੀ ਇਹੋ ਜਿਹੀ ਇੱਕ ਲੜਾਈ ਬਣਾਈ ਜਾ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਘਾਤਕ ਸਿੱਧ ਹੋਵੇਗੀ, ਕਿਉਂਕਿ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਦੇਸ਼ ਦੁਨੀਆ ਦੇ ਵਿੱਚ ਬੜੇ ਸੁਚਾਰੂ ਢੰਗ ਦੇ ਨਾਲ ਕੋਈ ਮੁਸੀਬਤ ਆ ਜਾਂਦੀ ਹੈ, ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਭੁਚਾਲ ਆ ਜਾਂਦਾ ਹੈ, ਚਾਹੇ ਆ ਕਰੋਨਾ ਆਇਆ, ਇੰਨੀ ਵੱਡੀ ਸੇਵਾ ਗੁਰਧਾਮਾਂ ਨੇ ਕੀਤੀ ਹੈ। ਤੇ ਅੱਜ ਜੇ ਕੋਈ ਹਰਿਆਣੇ ਦੇ ਵਿੱਚ ਕੋਈ ਇਹੋ ਜਿਹੀ ਆਫਤ ਆ ਜੇ ਤੇ ਤੁਸੀਂ ਪ੍ਰਬੰਧ ਤੁਸੀਂ ਦੇਖੋ, ਇਸ ਹਰਿਆਣੇ ਦੀ ਆਪਣੀ ਸਰਕਾਰ ਜਿਹੜੀ ਡਗਮਗਾਈ ਫਿਰਦੀ ਹੈ, ਜਿਹੜੀ ਫੌੜੀਆਂ ਦੇ ਉੱਤੇ ਚੱਲਦੀ ਹੈ, ਕਦੀ ਉਹਨਾਂ ਦੇ ਜੇਜੇਪੀ ਦੇ ਆਪਦੇ ਸਾਥੀਆਂ ਦੇ ਹੀ ਬੰਦੇ ਤੋੜ ਕੇ ਉੱਥੇ ਇਹਨਾਂ ਨੇ ਫੌੜੀਆਂ ਦੇ ਉੱਤੇ ਸਰਕਾਰ ਬਣਾਈ ਹੈ। ਸੋ ਇਹੋ ਜਿਹੀ ਸਰਕਾਰ ਜਿਹੜੀ ਨਿਕੰਮੀ ਸਰਕਾਰ ਹੈ, ਉਹ ਅਸੀਂ ਨਾਇਬ ਸਿੰਘ ਸੈਣੀ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ, ਸੁਚੇਤ ਹੋ ਜਾਓ। ਭਜਨ ਲਾਲ ਵਰਗਾ ਜਿਹੜਾ ਵਤੀਰਾ ਖੱਟੜ ਨੇ ਉੱਥੇ ਪੈਦਾ ਕੀਤਾ ਸੀ, ਉਹਨੇ ਤਾਂ ਆਪਣੀ ਸਜ਼ਾ ਸਿਆਸੀ ਤੌਰ ਤੇ ਭੁਗਤ ਲਈ ਜਾਂ ਭੁਗਤੇਗਾ, ਲੇਕਿਨ ਨਾਇਬ ਸਿੰਘ ਸੈਣੀ ਜੀ, ਤੁਸੀਂ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਭਰੀਆਂ ਜਿਹੜੀਆਂ ਕਾਰਵਾਈਆਂ ਨੇ, ਉਹਨਾਂ ਤੋਂ ਤੁਸੀਂ ਆਪਣੇ ਆਪ ਨੂੰ ਬਚਾਓ। ਇਹ ਭਜਨ ਲਾਲ ਦਾ ਅੱਜ ਵੀ ਪੰਥ ਦੋਖੀਆਂ ਦੇ ਵਿੱਚ ਨਾਮ ਆਉਂਦਾ, ਤੇ ਖੱਟੜ ਸਾਹਿਬ ਨੇ ਜੋ ਕਿਸਾਨਾਂ ਦੇ ਨਾਲ ਕੀਤਾ ਉਹ ਵੀ ਪੰਥ ਦੋਖੀ ਬਣ ਗਏ, ਤੇ ਹੁਣ ਸੈਣੀ ਸਾਹਿਬ ਤੁਸੀਂ ਇਹੋ ਜਿਹਾ ਕੰਮ ਨਾ ਕਰੋ।
ਹੂੰ ਹੂੰ ਮੈਂ ਆਖਰੀ ਸਵਾਲ ਲਵਾਂਗਾ ਜੀ ਕਿ ਸ਼੍ਰੋਮਣੀ ਅਕਾਲੀ ਦਲ, ਮੈਂ ਹੁਣ ਤੱਕ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਪ੍ਰਧਾਨ ਤੁਹਾਡੇ ਸੁਖਬੀਰ ਸਿੰਘ ਬਾਦਲ ਵੱਖ-ਵੱਖ ਮੁਕਾਮਾਂ ਤੇ ਕਹਿੰਦੇ ਆ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਸਿੱਖ ਗੁਰਧਾਮਾਂ ਤੇ ਕਬਜ਼ੇ ਕੀਤੇ ਨੇ, ਹਰਿਆਣੇ ਦਾ ਮਿਸਾਲ ਦੇ ਕੇ, ਹਰਿਆਣਾ ਵੱਖਰੀ ਗੁਰਦੁਆਰਾ ਕਮੇਟੀ ਤੇ ਉਹਦੇ ਐਕਟ ਦਾ ਮਿਸਾਲ ਦੇ ਕੇ। ਇਹ ਲੜਾਈ ਸਿਰਫ ਹੁਣ ਸਿਆਸੀ ਹੀ ਰਹੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਫਿਰ ਅਦਾਲਤ 'ਚ ਲੈ ਕੇ ਜਾਏਗਾ? ਕਿਉਂਕਿ ਅਦਾਲਤ ਹੁਣ ਵੀ ਇਸ 'ਚ ਸ਼ਾਮਲ ਹੈ, ਓਟ ਆਸਰਾ ਉਹਨਾਂ ਨੇ, ਹਰਿਆਣਾ ਸਰਕਾਰ ਨੇ ਅਦਾਲਤ ਦੇ ਹੁਕਮਾਂ ਤੇ ਹੀ ਲਿੱਤਾ ਹੈ।
ਦੇਖੋ ਦੇਖੋ ਮੈਨੂੰ ਲੱਗਦਾ ਕਿ ਅਦਾਲਤ ਨੇ ਇਹੋ ਜਿਹਾ ਕੋਈ ਹੁਕਮ ਨਹੀਂ ਦਿੱਤਾ।
ਜੀ।
ਇਹ ਕਿ ਜਿਹੜੀ ਉੱਥੋਂ ਦੀ ਸਰਕਾਰ ਹੈ ਉਹਨਾਂ ਦੀ ਇੱਕ ਵੱਡੀ ਸਾਜ਼ਿਸ਼ ਹੈ। ਉਹ ਉਸ ਆੜ ਦੇ ਵਿੱਚ ਹਰਿਆਣੇ ਦੀ ਸਰਕਾਰ ਜਿਹੜੀ ਇੱਕ ਬਹਾਨਾ ਬਣਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਉੱਥੇ ਜਿਹੜਾ ਆਪਣਾ ਪ੍ਰਬੰਧ ਆਪਣੇ ਹੱਥ ਵਿੱਚ ਲੈ ਕੇ ਤੇ ਇਹ ਸਾਰਾ ਕੁਝ ਕਰਨਾ ਚਾਹੁੰਦੇ ਆ, ਜਿਹੜਾ ਕਿ ਕਦੇ ਵੀ ਬਰਦਾਸ਼ਤਯੋਗ ਨਹੀਂ ਹੋਵੇਗਾ। ਔਰ ਨਾਲ ਹੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਇੱਕ ਵਾਰ ਫੇਰ, ਇਹ ਜਿੰਨਿਆਂ ਲੀਡਰਾਂ ਦੇ ਮੈਂ ਨਾਮ ਲਏ ਆ, ਕਿ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਨੇ ਬੜੇ ਵੱਡੇ ਸਵਾਲ ਕਰਨੇ। ਮੈਂ ਤੁਹਾਨੂੰ ਵੀ ਕਹਾਂਗਾ ਕਿ ਮੇਰੀ ਇੰਟਰਵਿਊ ਤੋਂ ਬਾਅਦ ਇਹਨਾਂ ਨੂੰ ਜ਼ਰੂਰ ਪੁੱਛੋ ਕਿ ਤੁਸੀਂ ਦੱਸੋ ਕਿ ਅੱਜ ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ ਇਸ ਮਸਲੇ ਦੇ ਉੱਤੇ ਕਿਉਂ ਨਹੀਂ ਇਕੱਠੇ ਹੋ ਰਹੇ, ਕਿਉਂ ਨਹੀਂ ਇਹਦੇ ਵਿਰੁੱਧ ਇੱਕ ਸ਼ਬਦ ਵੀ ਬੋਲੇ ਅੱਜ ਤੱਕ, ਕਿ ਤੁਹਾਡੀ ਕੀ ਮਜਬੂਰੀ ਹੈ?
ਹੂੰ
ਕੋਈ ਤੁਸੀਂ ਕੋਈ ਸਿਆਸੀ ਆਗੂ ਹੋ ਕਿ ਜਿਹੜਾ ਕਿ ਤੁਹਾਡੇ ਉੱਤੇ ਕੋਈ ਈਡੀ ਪੈ ਜਾਏਗੀ ਜਾਂ ਤੁਹਾਡੇ ਉੱਤੇ ਕੋਈ ਕੁਝ ਹੋ ਜਾਏਗਾ? ਤੁਸੀਂ ਆਪਣੇ ਆਪ ਨੂੰ ਧਾਰਮਿਕ ਆਗੂ ਖਵਾਉਂਦੇ ਹੋ। ਧਾਰਮਿਕ ਖੇਤਰ ਦੇ ਵਿੱਚ ਲੋਕਾਂ ਨੇ ਆਪਣੇ ਸੀਸ ਦੇ ਆਪਣੇ ਵੱਡੇ ਵੱਡੀਆਂ ਕੁਰਬਾਨੀਆਂ ਦਿੱਤੀਆਂ। ਸਾਡੇ ਗੁਰੂ ਸਾਹਿਬਾਨ ਨੇ ਐਡਾ ਵੱਡਾ ਜਿਹੜਾ ਸੰਘਰਸ਼ ਲੜਿਆ, ਆਪਣਾ ਸੀਸ ਕੁਰਬਾਨ ਕਰ ਦਿੱਤਾ ਦੂਸਰੇ ਧਰਮਾਂ ਵਾਸਤੇ, ਤੇ ਅੱਜ ਜਿਹੜੇ ਆਮ ਲੋਕ ਉਸੇ ਪੈਰ ਚਿੰਨ੍ਹਾਂ ਦੇ ਉੱਤੇ ਚੱਲ ਕੇ ਉਹ ਬਹੁਤ ਵੱਡੀਆਂ ਕੁਰਬਾਨੀਆਂ ਦੇਣ ਲਈ ਹਮੇਸ਼ਾ ਤਿਆਰ ਰਹਿੰਦੇ ਆ, ਪੰਜਾਬ ਦੀ ਧਰਤੀ ਹੋਵੇ ਚਾਹੇ ਦੇਸ਼ ਦੁਨੀਆ ਦੀ ਧਰਤੀ ਹੋਵੇ। ਤਾਂ ਤੁਸੀਂ ਅੱਜ ਇਸ ਗੱਲ ਦੇ ਉੱਤੇ ਚੁੱਪ ਕਿਉਂ ਬੈਠੇ ਹੋ? ਅੱਜ ਇਕਜੁੱਟ ਹੋਣਾ ਚਾਹੀਦਾ, ਤੁਹਾਨੂੰ ਇੱਕ ਸਾਂਝੀ ਲੜਾਈ ਲੜਨੀ ਚਾਹੀਦੀ ਹੈ ਔਰ ਹਰਿਆਣਾ ਸਰਕਾਰ ਨੂੰ ਇਸ ਲਈ ਮਜਬੂਰ ਕਰਨਾ ਚਾਹੀਦਾ ਕਿ ਜਿਹੜੇ ਸੀਜ਼ ਕੀਤੇ ਹੋਏ ਅਕਾਊਂਟ ਇਹਨਾਂ ਨੂੰ ਖੋਲ੍ਹੇ ਜਾਣ, ਪ੍ਰਬੰਧ ਦੁਬਾਰਾ ਜੇ ਇਹ ਆਪਸ ਵਿੱਚ ਇਕੱਠੇ ਹੋਣਗੇ ਤੇ ਤਾਂ ਹੀ ਗੱਲ ਬਣੇਗੀ, ਨਹੀਂ ਤਾਂ ਇੱਥੇ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਹਾਲਾਤ ਬਣ ਸਕਦੇ ਆ।
ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਤਹਿਤ ਆਉਂਦੇ ਹਰਿਆਣਾ ਵਿਚਲੇ ਇਤਿਹਾਸਕ ਤੇ ਦੂਜੇ ਗੁਰਦੁਆਰਾ ਸਾਹਿਬਾਨ ਤੇ ਹੋਰ ਜਿਹੜੀਆਂ ਗੁਰਦੁਆਰਾ ਸਾਹਿਬਾਨ ਨਾਲ ਸੰਬੰਧਿਤ ਸੰਸਥਾਵਾਂ ਨੇ, ਉਹਨਾਂ ਦੇ ਬੈਂਕ ਖਾਤੇ ਸੀਲ ਕਰ ਦਿੱਤੇ ਜਾਣ ਦਾ ਮੁੱਦਾ ਇਸ ਵਕਤ ਗਰਮਾ ਗਿਆ ਹੈ। ਨਾ ਸਿਰਫ ਹਰਿਆਣਾ ਗੁਰਦੁਆਰਾ ਕਮੇਟੀ ਜਿਹੜੀ ਹੈ ਉਹ ਭਾਰੀ ਸੰਕਟ ਤੇ ਸਵਾਲਾਂ ਦੇ ਘੇਰੇ 'ਚ ਆ ਰਹੀ ਹੈ, ਹਰਿਆਣਾ ਸਰਕਾਰ ਵੀ ਸਵਾਲਾਂ ਦੇ ਘੇਰੇ 'ਚ ਹੈ, ਪਰ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਕਰਨੈਲ ਸਿੰਘ ਪੀਰ ਮੁਹੱਮਦ ਸਾਹਿਬ ਨਾਲ ਅਸੀਂ ਗੱਲ ਕਰ ਰਹੇ ਸੀ। ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਹਰਿਆਣਾ ਦੇ ਆਗੂ ਜਿਹੜੇ ਨੇ, ਇਹਨਾਂ ਨੇ ਨਾਮ ਵੀ ਲਏ ਨੇ, ਕਿ ਉਹ ਆਪਣੀ ਜਿਹੜੀ ਹੈਗੀ ਹੈ ਗਲਤੀ ਦਾ ਅਹਿਸਾਸ ਕਰਦੇ ਹੋਏ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਦੀ ਸ਼ਰਨ ਵਿੱਚ ਆ ਜਾਣ।
ਬਿਲਕੁਲ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ।
ਜੀ, ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ, ਬਹੁਤ ਸ਼ੁਕਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।